ਅਫਗਾਨ ਤੋਂ ਫੀਮ ਆਉਂਦੀ ਸੀ ਹਾਂ ਅਫਗਾਨਿਸਤਾਨ ਆਉਂਦੀ ਸੀ ਆਪਣੇ ਪੰਜਾਬੀ ਯੋਧੇ ਐਡੇ ਸੀਗੇ ਜ਼ਬਰਦਸਤ ਸੀਗੇ ਜਿਹੜੇ ਨਸ਼ਿਆਂ ਤੋਂ ਦੂਰ ਸੀ ਇਹ ਬੜੇ ਬੜੇ ਜਵਾਨ ਤਕੜੇ ਤਕੜੇ ਹੋਏ ਨੇ ਆਪਾਂ ਗੱਲਾਂ ਕਿਸੇ ਸੁਣਦੇ ਆ ਸਭ ਤੋਂ ਪਹਿਲਾਂ ਸਾਨੂੰ ਮਹਾਰਿਆ ਕੀ ਸਾਡੇ ਚ ਫੀਮ ਲਿਆਂਦੀ ਲਿਆਂਦੀ ਫੀਮ ਲਿਆਂਦੀ ਗਈ ਪੰਜਾਬ ਦੇ ਵਿੱਚ ਫੀਮ ਆਉਣੀ ਸ਼ੁਰੂ ਹੋਈ ਜਿਵੇਂ ਜਿਵੇਂ ਫੀਮ ਦਾ ਅਸਰ ਸ਼ੁਰੂ ਹੋਇਆ ਤੇ ਅੱਖਾਂ ਸਾਡੇ ਬੰਦਿਆਂ ਦੀਆਂ ਵੀ ਚਾਈਨਾ ਵਾਂਗੂ ਛੋਟੇ ਛੋਟੇ ਹੋਣ ਲੱਗੀਆਂ ਸੀ ਏ ਵੀ ਨਾ ਅਸਰ ਜਰੂਰ ਪੈਂਦਾ ਨਾ ਚੀਜ਼ਾਂ ਦਾ ਦੂਸਰੀ ਫੀਮ ਜਿਹੜੀ ਗੱਲ ਕੀਤੀ ਸੀ ਕਿ ਇੱਕ ਨਸ਼ਾ ਜਾਂ ਇੱਕ ਹੀ ਆ ਫੀਮ ਨਸ਼ਾ ਵੀ ਆ ਫੀਮ दारू ਵੀ ਆ दारू ਇਸ ਕਰਕੇ ਆ ਵੀ ਜੇ ਪਿਉਰਾ ਜੇ ਪਿਉਰਾ ਜੇ ਪਿਉਰਾ ਤੇ दारू ਆ ਲੇਕਿਨ ਅੱਜ ਕੀ ਹੋ ਰਿਹਾ ਤੁਹਾਨੂੰ ਪਹਿਲਾਂ ਪਿਉਰ ਮਿਲ ਜੂਗੀ ਦੂਸਰੀ ਵਾਰ ਅੱਜ ਫੀਮ ਦੇ ਵਿੱਚ ਚਿੱਟਾ ਮਿਕਸ ਮਿਲਣਾ ਤੁਸੀਂ ਖਾ ਕੇ ਦੇਖੋਗੇ ਸੋਣਾ ਅੱਗੇ ਖਾਂਦਾ ਸੀ ਬੰਦਾ ਕੰਮ ਕਰਦਾ ਸੀ 10-10 ਘੰਟੇ ਹੁਣ ਤੁਸੀਂ ਫੀਮ ਖਾ ਲਓਗੇ ਤਾਂ ਸਮਝੂਗਾ ਤੋੜ ਲੱਗਦੀ ਆ ਉਹਦੀ ਉਦਾਂ ਹੀ ਉਹਦੇ ਸਰੀਰ 'ਚ ਖੁਸ਼ਕੀ ਹੁੰਦੀ ਆ ਬੁੱਲ ਸੁੱਕਦੇ ਆ ਉਹਦੇ ਹੁਣ ਉਹ ਫੀਮ ਵਾਲਾ ਕੰਮ ਥੋੜੀ ਹੈਗਾ ਚੀਨੇ 4 ਦਿਨ ਖਾਲੀ ਉਹਨੂੰ ਮੁੜ ਕੇ ਫਿਰ ਹੋਈ ਗੱਲ ਹੋ ਗਈ ਮੁੰਡੇ ਵਾਲੀ ਕਿ ਉਹ ਜਾਂ ਫਿਰ ਗੋਲੀਆਂ ਖਾਊਗਾ ਜਾਂ ਚਿੱਟਾ ਖਾਊਗਾ ਜਾਂ ਕੁਝ ਖਾਊਗਾ ਕਿਉਂਕਿ ਉਹਦੇ ਵਿੱਚ ਚਿੱਟੇ ਦੀ ਡੋਜ਼ ਪੈ ਚੁੱਕੀ ਆ ਹਮ ਅਫੀਮ ਨੂੰ ਅਫੀਮ ਸਮਝਣ ਤੋਂ ਪਹਿਲਾਂ ਸੌ ਵਾਰੀ ਸੋਚ ਕੇ ਲੈਣਾ ਚਾਹੀਦਾ ਮਤਲਬ ਇਹ ਉਹਨੇ ਨੁਕਸਾਨ ਦੇ ਆ ਕਿੰਨਾ ਚਿੱਟਾ ਜਦੋਂ ਪਾਈ ਹੋਈ ਦਿੱਤਾ ਤੁਸੀਂ 15 ਦਿਨ ਜਿਹੜੇ ਬੰਦੇ ਨੇ ਉਹ ਖਾ ਲਿਆ ਉਹ ਛੱਡ ਨਹੀਂ ਸਕਦਾ ਪਰ ਚਿੱਟਾ ਤਾਂ ਫੀਮ ਤੋਂ ਵੀ ਮਹਿੰਗਾ ਜੇ ਦੇਖਿਆ ਜਾਵੇ ਮਹਿੰਗਾ ਬਾਜੀ ਹੈਗਾ ਜਦੋਂ 4 ਦਿਨ ਹੀ ਲਾਉਣਾ ਨਾਲ ਅਗਲੇ ਨੇ ਤਾਂ ਇਹ ਰੋਈ ਪਰ ਫੀਮ ਦੇ ਵਿੱਚ ਚਿੱਟਾ ਮਿਲਾ ਕੇ ਦੇ ਰਹੇ ਆ ਪਰ ਚਿੱਟਾ ਤਾਂ ਫੀਮ ਤੋਂ ਵੀ ਮਹਿੰਗਾ ਉਹਦੇ ਚ ਕਿੱਦਾਂ ਮਿਲਦਾ ਮਹਿੰਗਾ ਨਾ ਜੇ ਮੈਂ ਹੁਣ ਬਾਈ ਚਾਂਸ ਮੰਨ ਲਓ ਮੈਂ ਕੰਮ ਕਰਦਾ ਵਪਾਰ ਕਰਦਾ ਮੈਂ ਜੇ 4 ਦਿਨ ਤੁਹਾਨੂੰ ਖਿਲਾ ਦੂੰਗਾ ਤਾਂ ਕੀ ਹੋ ਗਿਆ ਮੁਰਗੇ ਤਾਂ ਮੈਂ ਬੰਦੀ ਕਰ ਦੇਣਾ ਨਾ ਮੁਰਗੇ ਤਾਂ ਤੂੰ ਲੈਣਾ ਹੀ ਮੇਤੋਂ ਉਹਦੀ ਡੋਸ ਕੇਅਰ ਹਿਸਾਬ ਨਾਲ ਦਿੰਦੇ ਨੇ ਸਲੋ ਸਲੋ ਲਾਉਂਦੇ ਆ ਇਹ ਫਿਰ ਫਿਰ ਚਿੱਟਾ ਵੀ ਛੱਡ ਦਿਓ ਜੇ ਚਿੱਟਾ ਮਹਿੰਗਾ ਉਸ ਤੋਂ ਵੀ ਖਤਰਨਾਕ ਹੋਰ ਬਹੁਤ ਆਦੀਆਂ ਉਹ ਪੈਂਦੀਆਂ ਨੇ ਮੁੰਡੇ ਮਰਦੇ ਕਿਉਂ ਆ ਝਾਲ ਨਹੀਂ ਚੱਲ ਸਕਦੇ ਇੰਨੀ ਤੇਜ਼ੀ ਹਾਥੀਆਂ ਦੀ ਟੀਕੇ ਲਾਉਣ ਵਾਲੀਆਂ ਤਾਂ ਦਵਾਈਆਂ ਵਿੱਚ ਪੈਂਦੀਆਂ ਨੇ ਉਹਨਾਂ ਦੇ ਉੱਠਦਾ ਨਹੀਂ ਸਾਹ ਨਹੀਂ ਲੈਂਦਾ ਬੰਦਾ ਉਹੀ ਗੱਲ ਪਹਿਲਾਂ ਵਾਲੀ ਆ ਗਈ ਜਿੱਥੇ ਦੁੱਧ ਸਾਨੂੰ 50 ਰੁਪਏ ਕਿਲੋ ਵਾਲਾ ਮਹਿੰਗਾ ਪਿਓਰ ਨਹੀਂ ਮਿਲਦਾ ਬਾਕੀ ਚੀਜ਼ਾਂ ਕਿੱਥੋਂ ਪਿਓਰ ਮਿਲ ਜਾਣੀਆਂ ਮਹਿੰਗੀ ਥੀ ਤਾਂ ਮਹਿੰਗੀਆਂ ਚੀਜ਼ਾਂ ਥੀ ਤਾਂ ਆਸੀਂ ਛੱਡਦੇ ਹੋ ਕਿ ਸਾਨੂੰ ਪਿਓਰ ਮਿਲਣ ਗਿਆ ਹੂੰ ਇਹ ਇੱਥੇ ਤੱਕ ਤਾਂ ਆਪਣਾ ਮੁਲਕ ਦਾ ਹਾਲ ਹੋ ਗਿਆ ਕੱਲਾ ਇਹ ਹੀ ਨਹੀਂ ਅਮਰੀਕਾ ਕੈਨੇਡਾ ਤੋਂ ਬਹੁਤ ਆਉਂਦੇ ਨੇ ਆਪਾਂ ਇਹ ਨਹੀਂ ਕਹਿੰਦੇ ਕਿ ਆਪਣੇ ਮੁਲਕ ਚ ਆ ਜਾਂ ਪੰਜਾਬ ਚ ਆ ਸਭ ਤੋਂ ਵੱਧ ਨਸ਼ਾ ਨਸ਼ਾ ਛੱਡਣ ਵਾਲੇ ਲੋਕ ਰੋਣ ਵਾਲੇ ਕੈਨੇਡਾ ਅਮਰੀਕਾ ਤੋਂ ਆਉਂਦੇ ਆ ਕੈਨੇਡਾ ਅਮਰੀਕਾ ਵਿੱਚ ਬੇਸ਼ੱਕ ਉੱਥੇ ਖੁੱਲ੍ਹ ਹੈ ਬੇਸ਼ੱਕ ਉੱਥੇ ਨਹੀਂ ਪਹੁੰਚ ਗਏ ਸ ਪਰ ਬੇਕਦੇ ਉਹਨਾਂ ਦੇ ਵੀ ਭਾਂਡੇ ਉੱਤੇ ਹੀ ਆ ਫਿਰ ਹੁੰਦੇ ਨੇ ਤੜਕ ਲੋਕਾਂ ਕਹਿੰਦੇ ਜਿਵੇਂ ਪੰਜਾਬੀ ਜਿਹੜੇ ਬਾਹਰ ਕਹਿ ਰਹੇ ਆ ਬਣੇ ਪਿਆ ਕੈਪਸੂਲ ਦੇਖ ਲਓ ਹੁਣ ਵੀ ਪੈਕ ਪੈਕ ਦਾ 400 400 ਕੈਪਸੂਲ ਪੈਕ ਪਿਆ ਹੰਦਾ ਬਾਬੀ ਜਸੋ ਕੈਪਸੂਲ ਪੈਕ ਪਿਆ ਬਾਹਰ ਜਾਣ ਵਾਸਤੇ ਬਾਹਰ ਜਾਣ ਵਾਸਤੇ ਦੋ ਮਹੀਨੇ ਹੋ ਗਏ ਨੂੰ ਖਾਂਦੇ ਨੂੰ ਖਾਂਦਾ ਕੀ ਆ ਅਫੀਮ ਖਾਂਦਾ ਉਹਦੀ ਡੋਜ਼ 1 ਮਹੀਨੇ ਦੀ 700 ਗ੍ਰਾਮ ਆ ਪੌਣਾ ਕਿਲੋ ਫੀਮ ਆ ਪੌਣਾ ਕਿਲੋ ਫੀਮ ਪੌਣਾ ਕਿਲੋ ਫੀਮ ਦੋ ਮਹੀਨੇ ਹੋ ਗਏ ਖਾਂਦੇ ਨੂੰ ਆ ਡੇਢ ਮਹੀਨਾ ਮਹੀਨਾ ਹੋਰ ਖਾਊਗਾ ਤਾਂ ਕਿਹੜਾ ਛਟੂ ਦਾ ਚੱਕ ਚੱਕ ਤੇ ਬੰਦਾ ਬੰਦੇ ਨੂੰ ਐਂ ਲੱਗਦਾ ਵੀ ਇਹ ਬੜੀ ਸ਼ੌਕਰਾਂ ਦੀ ਚੀਜ਼ ਹੈ ਉਸ ਟਾਈਮ ਹਾਂ ਉਸ ਟਾਈਮ ਬੜੀ ਵੱਡੀ ਗੱਲ ਹੈ ਮੇਰਾ ਸਟੇਟਸ ਬੜਾ ਹਾਈ ਹੋ ਗਿਆ ਜੇ ਬਿਲਕੁਲ ਬਿਲਕੁਲ ਐਂ ਟੱਬੀ ਖੋਲ ਕੇ ਦਿਖਾਉਂਦੇ ਲੈ ਸ਼ਕਲਾ ਲੈ ਸ਼ਕਲਾ ਸ਼ਕਲਾ ਹੀ ਦੱਸਦੇ ਨੇ ਬੱਚਾ ਬਹੁਤ ਚੰਗਾ ਲੱਗਦਾ ਜਦੋਂ ਉਹਦੇ ਮੁੰਡਿਆ ਦੇਖ ਕੇ ਮੈਂ ਰੋਂਦਾ ਸੀਗਾ ਜਿਹਦੀ ਘਰ ਵਾਲੀ ਜੋਬ ਵੀ ਕਰਦੀ ਸੀਗੀ ਤੇ ਯਾਰ ਜਦੋਂ ਐਡਾ ਵਧੀਆ ਹੱਸਦਾ ਰਸਦਾ ਪਰਿਵਾਰ ਇੱਥੋਂ ਤੱਕ ਮਤਲਬ ਇਹ ਜੀ ਨੌਮਤਾਜ ਵੀ ਵੀ ਹੋ ਬੱਚੇ ਨੂੰ ਚੱਕ ਕੇ ਯਾਰ ਆਪਣੇ ਪੇਕਿਆਂ ਵੱਲੋਂ ਤੁਰਨਾ ਸੌਖਾ ਨਹੀਂ ਹੁੰਦਾ ਕੁੜੀਆਂ ਨੂੰ ਵੀ ਐਂਡ ਹੁੰਦਾ ਹਮਮ ਔਰ ਜਦੋਂ ਉਹ ਸਟੈਪ ਜਨਾਨੀ ਚੱਕ ਲਵੇ ਨਾ ਤੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਜਾ ਸਕਦਾ ਫਿਰ ਟੁੱਟਦਾ ਹੀ ਆ ਪਰ ਕਿਉਂ ਪਹਿਲਾ ਪੈਰ ਚੱਕਣਾ ਬੜਾ ਔਖਾ ਮਰਨ ਹੁੰਦਾ ਜਦੋਂ ਚੱਕ ਲਵੇ ਤੇ ਫਿਰ ਔਖਾ ਹੁੰਦਾ ਉਹ ਚੀਜ਼ਾਂ ਜਿਹੜੀਆਂ ਨੇ ਫਿਰ ਬੰਦੇ ਨੂੰ ਪਤਾ ਲੱਗਦਾ ਵੀ ਇਹ ਕਿੱਥੇ ਖੜੇ ਆਪਾਂ ਬੰਦਾ ਜਨਾਨੀ ਨੂੰ ਵੀ ਛੱਡ ਦਿੰਦਾ ਜਦੋਂ ਬੱਚੇ ਨਹੀਂ ਨਿਲਦੇ ਚਾਰ ਦਿਨ ਫਿਰ ਫਿਰ ਆਉਂਦੇ ਨੇ ਫਿਰ ਬਚਾ ਲੋ ਫਿਰ ਖੰਦੇ ਨੇ ਆ ਕੇ ਵੀ ਭਾਜੀ ਦਿਓ ਕੁਛ ਨਾ ਕੁਛ ਤਾਂ ਕਰਦਾ ਹੈ ਇਹ ਕੁਦਰਤ ਨੇ ਜਿਹੜਾ ਇਹ ਬੰਦੇ ਦਾ ਜਨਨਨੀ ਦਾ ਸਬੰਧ ਬਣਾਇਆ ਬੱਚਿਆਂ ਦਾ ਪ੍ਰੇਮ ਪਿਆਰ ਇਹਦੇ ਕਰਕੇ ਹੀ ਘਰ ਬਚੇ ਹੋਏ ਨੇ ਕੁਦਰਤ ਵੱਲੋਂ ਜੇ ਇਹ ਬੱਚਿਆਂ ਦਾ ਵਿੱਚ ਪਿਆਰ ਨਾ ਨਾ ਹੋਵੇ ਘਰ ਨਾ ਬਚੇ ਬੱਚੇ ਮੋੜ ਕੇ ਲਿਆਉਂਦੇ ਆ ਇੱਕ ਐਗ ਗੱਲ ਹੈ ਵੀ ਮੈਂ ਇੱਕ ਰੀਲ ਦੇਖ ਰਿਹਾ ਸੀ ਜਾਸਕੀ ਮਾਜੇ ਦਾ ਬੜਾ ਵੱਡਾ ਇਤਿਹਾਸ ਹੈ ਰੀਲ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਮਾਜਾ ਜੇ ਮਾਜੇ ਵਾਲੇ ਕੋਲ ਬੰਦੇ ਕੋਈ ਹਥਿਆਰ ਹੋਵੇਗਾ ਅਫੀਮ ਹੋਏਗੀ ਤਾਂ ਪਹਿਲਾਂ ਤਾਂ ਉਹ ਅਫੀਮ ਖਵਾਏਗਾ ਫਿਰ ਉਸ ਤੋਂ ਬਾਅਦ ਮਾਜੇ ਵਾਲਾ ਬੰਦਾ ਜਿਹੜਾ ਹੈ ਉਹ ਹਥਿਆਰ ਦਿਖਾਏਗਾ ਮਤਲਬ ਮਾਜੇ ਨੂੰ ਇਸ ਤਰੀਕੇ ਨਾਲ ਪ੍ਰਮੋਟ ਕਰ ਦਿੱਤਾ ਗਿਆ ਵੀ ਜਾਂ ਤਾਂ ਇਹ ਅਫੀਮ ਖਾਂਦੇ ਆ ਕੋਲ ਹਥਿਆਰ ਰੱਖਦੇ ਇਹ ਸਾਨੂੰ ਸਮਝ ਨਹੀਂ ਆਉਂਦੀ ਸਾਨੂੰ ਖੁਦ ਨੂੰ ਆਪਾਂ ਨੂੰ ਛੋਟੇ ਹੁੰਦਿਆਂ ਤੋਂ ਲਾ ਲਓ ਹੁਣ ਤੱਕ ਲਾ ਲਓ ਸਾਡੇ ਪਿੱਛੇ ਕਿਹੜੀਆਂ ਉਹ ਪਾਵਰਾਂ ਨੇ ਜਿਹੜੀਆਂ ਸਾਨੂੰ ਇਹ ਜੇ ਪਾਸੇ ਨੂੰ ਲਿਜਾਣਦੀਆਂ ਨੇ ਹੂੰ ਕੁਛ ਨਾ ਤਾਂ ਕੁਛ ਤੇ ਗੜਬੜਾ ਕੋਈ ਮਾਂ ਪਿਓ ਨਹੀਂ ਸਿਖਾਉਂਦਾ ਕਿ ਬੱਚਾ ਫੀਮ ਖਾਵੇ ਹਥਿਆਰ ਚੱਕੇ ਜੇ ਹੁਣ ਆਪਾਂ ਆਪਣੇ ਬੱਚੇ ਨੂੰ ਨਹੀਂ ਸਮਝਾਉਂਦੇ ਆਪਾਂ ਆਪਣੇ ਬੱਚੇ ਨੂੰ ਸਿਖਾਉਂਦੇ ਨਹੀਂ ਤੂੰ ਫੀਮ ਖਾ ਜਾ ਤੇ ਹਥਿਆਰ ਚੱਕ ਤੇ ਫਿਰ ਇਹ ਚੱਕਣਗੇ ਕਿਵੇਂ ਫਿਰ ਗਾਣਿਆਂ ਚ ਗਾਣਿਆਂ ਵਿੱਚੋਂ ਸਾਨੂੰ ਲੋਕ ਗਾਣਿਆਂ ਵਿੱਚੋਂ ਸਾਨੂੰ ਲੋਕਾਂ ਦੀਆਂ ਆਵਾਜ਼ਾਂ ਦੇ ਵਿੱਚੋਂ ਇਹ ਚੀਜ਼ਾਂ ਹੌਲੀ-ਹੌਲੀ ਹੌਲੀ-ਹੌਲੀ ਸਾਡੇ ਕੰਨਾਂ ਤੱਕ ਪਹੁੰਚਾਈਆਂ ਜਾਂਦੀਆਂ ਤੇ ਮਾਪਿਆਂ ਨੂੰ ਉਦੋਂ ਪਤਾ ਲੱਗਦਾ ਵੀ ਇਹ ਵળਿਆ ਕੀ ਆ ਅਸਰ ਕਿਸ ਚੀ ਦਾ ਹੋ ਗਿਆ ਹੂੰ ਉਹਨਾਂ ਚੀਜ਼ਾਂ ਦਾ ਅਸਰ ਆ ਜਿਹੜੀਆਂ ਸਾਡੇ ਪਿੱਛੇ ਕੰਮ ਕਰਦੀਆਂ ਨੇ ਕੰਮ ਕਰਦੇ